ਸਿੱਖ ਰਾਜ ਕਾਇਮ ਰਿਹਾ ਪੰਜਾਬ ਦੇ ਵਿੱਚ ਬੰਦਾ ਸਿੰਘ ਬਹਾਦਰ ਦੀ ਅਗਵਾਈ ਦੇ ਵਿੱਚ 1708 ਤੋਂ ਲੈ ਕੇ 1716 ਈਸਵੀ ਤੱਕ। ਫਿਰ ਗੁਰਦਾਸ ਨੰਗਲ ਦੀ ਗੜ੍ਹੀ ਦੇ ਵਿੱਚ ਬੰਦਾ ਸਿੰਘ ਬਹਾਦਰ ਨੂੰ ਸਿੰਘਾਂ ਸਮੇਤ ਘੇਰਾ ਪੈ ਜਾਂਦਾ ਹੈ। 6 ਮਹੀਨਿਆਂ ਤੋਂ ਉੱਪਰ ਘੇਰਾ ਚੱਲਦਾ ਹੈ, ਰਸਦ ਪਾਣੀ ਖਤਮ ਹੋ ਜਾਂਦਾ ਹੈ, ਸਿੱਖਾਂ ਦੇ ਸਰੀਰ ਕਮਜ਼ੋਰ ਹੋ ਜਾਂਦੇ ਨੇ, ਗੋਲੀ ਸਿੱਕਾ ਬਾਰੂਦ ਖਤਮ ਹੋ ਜਾਂਦਾ ਹੈ, ਜਮਾਂ ਨਿਢਾਲ ਹੋ ਜਾਂਦੇ ਹੈ। ਫੇਰ ਗੜ੍ਹੀ ਤੇ ਧਾਵਾ ਕਰਕੇ ਦੁਸ਼ਮਣ ਦੀਆਂ ਫੌਜਾਂ ਇਹਨਾਂ ਨੂੰ ਗ੍ਰਿਫਤਾਰ ਕਰਦੀਆਂ ਨੇ। 150 ਸਿੰਘ ਬੰਦਾ ਸਿੰਘ ਬਹਾਦਰ ਦੇ ਨਾਲ ਗ੍ਰਿਫਤਾਰ ਕੀਤਾ ਜਾਂਦਾ। ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਸਿੰਘ ਤੇ 150 ਹੈ, ਉਹ ਕਹਿੰਦੇ ਵੀ ਦਿੱਲੀ ਦਰਬਾਰ ਨੂੰ ਕੀ ਮੂੰਹ ਦਿਖਾਵਾਂਗੇ, ਆਪਦੇ ਹਜ਼ਾਰਾਂ ਸਿਪਾਹੀ ਅਸੀਂ ਮਰਵਾ ਲਏ, 6 ਮਹੀਨੇ ਘੇਰਾ ਪਿਆ ਤੇ ਅਗਲਾ ਆਖੂਗਾ ਜਾ ਕੇ ਵੀ 150 ਬੰਦੇ ਨੂੰ ਫੜ ਕੇ ਲੈ ਕੇ ਆਏ ਤੁਸੀਂ, ਕੀ ਕਰੀਏ? ਫਿਰ ਜਿੱਥੋਂ ਦੀ ਇਹਨਾਂ ਦੀ ਮਹੀਲ ਲੰਘਦੀ ਹੈ, ਬੰਦਾ ਸਿੰਘ ਬਹਾਦਰ ਨੂੰ ਗ੍ਰਿਫਤਾਰ ਕਰਕੇ ਪਿੰਜਰੇ ਦੇ ਵਿੱਚ ਕੈਦ ਕੀਤਾ ਹੈਗਾ, ਨਾਲ ਆਪਦੇ ਸਿਪਾਹੀ ਬੰਨ੍ਹੇ ਹੈ, ਕਿਉਂਕਿ ਪਤਾ ਸੀ ਰਿੱਧੀਆਂ ਸਿੱਧੀਆਂ ਦਾ ਮਾਲਕ ਹੈ। ਇਹ ਵੀ ਸੀ, ਕਹਿੰਦੇ ਇਹਦਾ ਐ ਨਹੀਂ ਪਤਾ ਵੱਖੀ ਬਣ ਕੇ ਉੱਡ ਜੇ। ਨਾਲ ਆਪਦੇ ਸਿਪਾਹੀ ਬੰਨ੍ਹੇ ਹੈ, ਪੂਰਾ ਡਰ ਹੈ ਉਹਨਾਂ ਨੂੰ। ਪਰ ਗੁਰੂ ਸਾਹਿਬ ਨੇ ਕਿਹਾ ਸੀ ਕਰਾਮਾਤਾਂ ਨਹੀਂ ਵਿਖਾਉਣੀਆਂ, ਰਿੱਧੀਆਂ ਸਿੱਧੀਆਂ ਨਹੀਂ ਵਿਖਾਉਣੀਆਂ। ਤੇ ਜਿੱਥੋਂ ਦੀ ਇਹ ਜਾਂਦੇ ਨੇ ਨਾ ਦਿੱਲੀ ਨੂੰ, ਰਸਤੇ ਦੇ ਵਿੱਚ ਪੜਾਅ ਕਰਦੇ ਆ ਉਸ ਨਗਰ ਦੇ ਵਿੱਚੋਂ, ਤੇ ਆਲੇ ਦੁਆਲੇ ਦੇ ਨਗਰਾਂ ਦੇ ਵਿੱਚ ਆਪਦੇ ਸਿਪਾਹੀ ਭੇਜਦੇ ਆ ਵੀ ਜਿੰਨੇ ਵੀ ਸਿੱਖ ਮਿਲਦੇ ਆ ਉਹਨੂੰ ਫੜ ਲਿਆਓ। 700 ਸਿੰਘ ਗ੍ਰਿਫਤਾਰ ਕੀਤਾ ਹੈ। ਅਨੇਕਾਂ ਗੱਡੇ ਸਿੱਖਾਂ ਦੇ ਸਿਰਾਂ ਤੇ ਭਰੇ ਨੇ। ਜਿਹੜੇ ਤਾਂ ਗ੍ਰਿਫਤਾਰ ਕਰੇ ਨੇ ਉਹ ਨੌਜਵਾਨ ਮੁੰਡੇ ਨੇ ਜਿਹੜੇ ਆਏ ਵਧੀਆ।